ਜਾ ਗੱਲ ਬਾਬਾ ਪਾਲੇ ਗੋਰ ਬਾਬਾ ਮੇਰਾ ਨਾਮ ਸਰਮ ਸਿੰਘ ਪਾਵਨ ਵਾਲਮੀਕ ਤੀਰਥ ਸੈਕਸ਼ਨ ਕਮੇਟੀ ਦਾ ਪੰਜਾਬ ਬਰਗਾਨ ਉਹ ਜੇ ਕਿ ਪਿੰਡ ਦੇ ਪੱਕੇ ਪਿੰਡ ਵਾਲਦਾ ਜਿਹੜਾ ਮੈਟਰ ਆ ਉਹ ਦੱਸਿਆ ਜਾ ਰਿਹਾ ਵਾ ਕਿ ਪਿੰਡ ਵਿੱਚ ਕਦੇ ਦੋ ਧਰੇ ਬੰਦੀਆਂ ਦੀ ਲੜਾਈ ਹੋਈ ਇਹ ਤੀਸਰਾ ਬੰਦਾ ਜਿਹਨੂੰ ਪੁਲਿਸ ਨੇ ਜਿਹੜਾ ਲੋਪੋ ਕੀ ਜਿਹੜਾ ਐਸਟੀਯੂ ਨੇ ਚੁੱਕ ਲਿਆਂਦਾ ਵਾ ਉਹ ਬੰਦੇ ਦਾ ਇਸ ਲੜਾਈ ਦੇ ਨਾਲ ਕੋਈ ਰੋਲ ਨਹੀਂ ਉਹ ਥਾਣੇ ਦੇ ਵਿੱਚ ਲਿਆਉਣ ਨਾਲ ਇੱਕ ਦੋ ਤੇ ਝੂਠੀ ਐਫਆਰ ਕੀਤੀ ਗਈ ਆ ਔਰ ਦੂਸਰੇ ਪਾਸੇ ਉਹ ਬੱਚੇ ਨੂੰ ਜਿਹੜਾ ਵਾ ਕੋਟ-ਕੋਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਨੇ ਬੁੜਾ ਹਾਲ ਕੀਤਾ ਗਿਆ ਵਾ ਕਿਉਂਕਿ ਵੇਖੋ ਜਿਹੜੀਆਂ ਲਾਉਣ ਆਰਡਰ ਦੀਆਂ ਜਿਹੜੀਆਂ ਝੱਜੀਆਂ ਨੇ ਪੁਲਿਸ ਖਾਕੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਭੇੜੀਆ ਦਾ ਰੂਪ ਨਿਭਾ ਰਹੀ ਆ ਉਹ ਬੱਚੇ ਨੂੰ ਇੰਨਾ ਬੁੜੀ ਤਰ੍ਹਾਂ ਕੁੱਟਿਆ ਵਾ ਕਿ ਦੇਰ ਨਾਲ ਲੋਕਾਂ ਦੇ ਦੱਸਣ ਅਨਸਾਰ ਕਿ ਉਹਦੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ ਅਸੀਂ ਪ੍ਰਸ਼ਾਸਨਕਾਰੀ ਇਹ ਉੱਚ ਅਧਿਕਾਰੀਆਂ ਦੇ ਵੀ ਮੰਗ ਕਰਦੇ ਆ ਕਿ ਉਹ ਬੱਚੇ ਦਾ ਜਿਹੜਾ ਮੈਡੀਕਲ ਕਰਵਾਇਆ ਜਾ ਉਹ ਬਲਕੇ ਸਿਹ ਜਿਹੜਾ ਸਾਡਾਂ ਦੇ ਨਾਲ ਜਿਹੜਾ ਵਾ ਆਪਣੀ ਦਰਦ ਨੂੰ ਮਹਿਸੂਸ ਕਰਦਾ ਹੋਇਆ ਤੇ ਉਥੇ ਤਰ੍ਹਾਂ ਜਿਹੜੀ ਇੱਕ ਬਿਸਤਾਰ ਦੀ ਬੇਦਬੀ ਕੀਤੀ ਗਈ ਆ ਉਹਦੇ ਹਤਾਰ ਦਾ ਜਿਹੜਾ ਵਾ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜਿਹਨਾਂ ਦੇ ਝਗੜਾ ਵਾ ਝਗੜੇ ਵਾਲੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਬੋਲੇ ਸੋਨ ਰਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੇ ਹਾਂਜੀ ਮੇਰਾ ਨਾਮ ਜੀ ਗੁਰਮੇਸ ਸਿੰਘ ਜੇ ਪਿੰਡ ਹੈ ਗੜ੍ਹ ਭੀਲਵਾਲ ਜੀ ਤੇ ਕੀ ਮਸਲਾ ਜਿਹੜਾ ਮਸਲਾ ਇਹ ਹੀ ਲੱਗੇ ਇੱਥੇ ਲੱਗੇ ਪਿੰਡ ਦੇ ਉੱਤੇ ਲੜਾਈ ਹੋਈ ਦੋਹਾਂ ਜਣਾ ਚ ਤੇ ਉੱਥੇ ਨਾਲ ਦਾ ਗਿਆ ਸੀ ਉਹ ਤੋਂ ਬੁਲਟ ਲੱਗਾ ਤੇ ਬੁਲਟੇ ਦਾ ਚੁੱਕਣ ਪਏ ਆ ਕੀ ਨਾ ਸੀ ਉਹਦਾ ਨਾਮ ਗਰਲਾਲ ਸਿੰਘ ਉਹ ਛਡਾਉਣ ਚ ਗਿਆ ਜੇ ਤੇ ਉੱਥੇ ਜਾ ਕੇ ਸਾਰੇ ਜਣੇ ਉੱਥੇ ਹੈਗੇ ਨਹੀਂ ਤੇ ਆ ਗਏ ਗੱਡੀ ਲੈ ਕੇ ਤੇ ਉਹਨੂੰ ਧੱਕੇ ਮੂਕੀ ਮਾਰੀ ਉਹਦਾ ਬੁਲਟ ਚੁੱਕਣ ਪਏ ਆ ਥੋਣ ਚੁੱਕਣਾ ਇਹ ਮੁਲਾਜ਼ਮ ਚਾਰ ਪੰਜ ਜਣੇ ਆ ਗਏ ਗੱਡੀ ਦੇ ਨਾਲ ਉਹਨੂੰ ਧੱਕਾ ਮੁੱਕੀਆਂ ਮਾਰੀਆਂ ਨਾ ਚਪੇੜਾ ਮਾਰੀਆਂ ਬੁਲਟ ਚੁੱਕਣ ਪਏਗਾ ਤੇ ਉਹਨੂੰ ਲਾ ਕੇ ਗੱਡੀ ਵਿੱਚ ਨਾਲ ਇੱਕ ਨਾਲ ਬੰਦਾ ਪ੍ਰਾਈਵੇਟ ਬੰਦਾ ਇਹਨਾਂ ਕੋਈ ਗੱਡੀ ਨਹੀਂ ਚਲਦੀ ਉਹਨੇ ਗੱਡੀ ਲਿਆਂਦੀ ਆ ਅਈ ਰੱਜੇ ਜਿਆਦੇ ਸੀ ਮੋਟਰਸਾਈਕਲ ਦੇ ਮਗਰ ਮਗਰ ਇਹਨੇ ਥਾਣੇ ਆਏ ਆ ਇਹਨਾਂ ਬੂਹਾ ਬੰਦ ਕਰਤਾ ਬਾਹਰ ਲਾ ਤੇ ਬੜੇ ਜ਼ੋਰ ਨਾਲ ਬੂਹਾ ਖੜਾਇਆ ਵਾ ਤੇ ਮੁੜ ਕੇ ਫੇਰ ਅੰਦਰ ਲੈ ਕੇ ਉਹਨੂੰ ਧੱਕੇ ਨਾਲ ਹੀ ਖੇਤ ਕੇ ਤੇ ਮੁੜ ਕੇ ਅੰਦਰ ਲੈ ਬੂਹਾ ਫੇਰ ਅਈ ਜ਼ੋਰ ਨਾਲ ਖੜਾਇਆ ਤੇ ਫੇਰ ਅੰਦਰ ਜਦੋਂ ਗਏ ਆ ਤੇ ਇੱਕ ਇੱਕ ਸਟਾਰ ਵਾਲਾ ਐਸਆ ਹੀ ਉਹਨੇ ਜਦੋਂ ਬਈ ਅੰਦਰ ਵੜੇ ਆ ਤਾਂ ਉਹਨੇ ਸਾਨੂੰ ਚਪੇੜ ਮਾਰੀ ਮੇਰੇ ਦੇ ਨਾਲ ਧੱਕਾ ਮ ਹਾਂਜੀ ਤੇ ਹੁਣ ਕੀ ਮੰਗ ਕਰ ਰਹੇ ਮੰਗ ਇਹ ਕਰਨਾ ਚਾਹੁੰਦੇ ਆ ਧੱਕਾ ਹੁੰਦਾ ਸਾਨੂੰ ਇਨਸਾਫ ਚਾਹੀਦਾ ਵਾ ਜਿਹੜੀ ਗੱਲਾਂ ਜੀ ਕੱਢ ਕੇ ਦੀ ਲੱਥੀ ਮੁਲਾਜ਼ਮ ਦੀ ਨਾ ਦੇ ਕੋ ਪੱਕ ਲੱਥੀ ਉਹ ਇਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਪਤਾ ਨਹੀਂ ਮੁਲਾਜ਼ਮ ਦੀ ਲੱਥੀ ਤੇ ਨਹੀਂ ਇੱਥੇ ਸਾਰੇ ਪਾਸੇ ਵੀਡੀਓ ਵੀ ਹੈਗੀ ਸਾਡੇ ਕੋਲ ਜਿਹੜੀ ਇਹਨਾਂ ਨੇ ਧੱਕਾ ਮਾਰ ਗਿਆ ਐਵੇਂ ਨਜਾਇਜ਼ ਲੈ ਆਏ ਜੀ ਉੱਥੇ ਬੈਠਾ ਖਲੋਤਾ ਸੀ ਤੇ ਜਾਣ ਕੇ ਇਹਨੂੰ ਕੋਈ ਗੱਲ ਵੀ ਨਹੀਂ ਹੈਗੀ ਇਹਦੀ ਅੱ체 ਦੀ ਕੋਈ ਮਸਲਾ ਪੁਲਿਸ ਕੀ ਕਾਰਵਾਈ ਕਰ ਰਹੀ ਮਸਲਾ ਪੁਲਿਸ ਇਹੋ ਹੀ ਗਈਆਂ ਨੇ ਇਨਸਾਫ ਚਾਹੀਦਾ ਸਾਨੂੰ ਧੱਕੇਸ਼ਾਹੀ ਕਰਨ ਦੀ ਆ ਰਾਤੀ ਇਹਨਾਂ ਨੇ ਸ਼ਰਾਬ ਪੀਤੀ ਸਾਰੇ ਜਣੇ ਰੱਜੇ ਜੇ ਤੇ ਲਾਲ ਅੱਖਾਂ ਉਹਦੀਆਂ ਸਾਰੀਆਂ ਲਹੂ ਅੱਖਾਂ ਦੇ ਚ ਆਇਆ ਜੀ ਹਾਂ ਜੀ ਤੇ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆ ਕੇ ਨਾ ਗੱਡੀ ਵੀ ਨਹੀਂ ਚੱਲਦੀ ਉਹ ਕਿਹੜੀ ਖੜੀ ਜਾਂਦੀ ਗੱਡੀ ਸਰਕਾਰੀ ਉਹ ਜੀ ਪੰਜ ਛੇ ਜਾਣੀ ਤੇ ਇਕੱਲਾ ਜਣਾ ਹੈ ਸਰਪ ਜਿਹੜੀ ਆਪਣੀ ਸਰਕਾਰੀ ਹਾਂ ਜੀ ਹਾਂ ਜੀ ਸਰਕਾਰੀ ਗੱਡੀ ਖੜੀ ਜਾਂਦਾ ਹਾਂ ਜੀ ਕੀ ਮੰਗ ਕਰਦੇ ਮੰਗਿਆ ਸਾਨੂੰ ਇਨਸਾਫ ਚਾਹੀਦਾ ਸਾਡਾ ਮਤ ਧੱਕਾ ਹੁੰਦਾ ਜੋ ਵੀ ਆ ਇਨਸਾਫ ਤਾਂ ਮਿਲਿਆ ਕੀ ਹੋਊਗਾ ਇਨਸਾਫ ਤਾਂ ਫਿਰ ਧਰਨਾ ਲਾਇਆ ਜੀ ਤੁਹਾਨੂੰ ਬਤਾਇਆ ਇਨਸਾਫ ਤੇ ਜਿਹੜਾ ਸਾਨੂੰ ਮਿਲਣਾ ਚਾਹੀਦਾ ਲੱਗਾ ਰਹੂ ਬੇਰੀ ਜਨਾ ਕਰ ਇਨਸਾਫ ਨਾ ਮਿਲਿਆ ਜੀ ਨਜਾਇਜ਼ ਧੱਕਾ ਹੁੰਦਾ ਸਾਡਾ ਨਾ ਠੀਕ ਲਵਾਦੇ ਹੁਣ ਤਾਂ ਮਲਕਾ ਕੀ ਮਸਲਾ ਸਾਰਾ ਹੈ ਇਹ ਨਾ ਕਾਲਰ ਆ ਤੇ ਸਾਡੇ ਕੋ ਨੋਜ ਦੀ ਗੱਲ ਆ ਐਸਚੂ ਸਾਹਿਬ ਦਾ ਮੈਸੇਜ ਆਇਆ ਵੀ ਮੈਂ ਡਿਊਟੀ ਅਫਸਰ ਹੀ ਉੱਥੇ ਲੋਕੇ ਦੇ ਪਹੁੰਚੇ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ ਉੱਥੇ ਗਏ ਇੱਕ ਪਾਰਟੀ ਤਾਂ ਹਸਪਤਾਲ ਦਾਖਲ ਹੋ ਗਈ ਤੇ ਦੂਜੀ ਪਾਰਟੀ ਤਾਂ ਘਰ ਵਿੱਚ ਕੋਈ ਨਹੀਂ ਹੈਗਾ ਉੱਥੇ ਜਿੱਥੇ ਗਰਦਲ ਸਿੰਘ ਆ ਗਿਆ ਇਹਦਾ ਨਾਂ ਘਰ ਨਹੀਂ ਨਾਂ ਇਹਦਾ ਕੋਈ ਲੈਣਾ ਨਾ ਕੋਈ ਦੇਣਾ ਉਹ ਘਰ ਦੇ ਵੀ ਤੇ ਜਿੰਦ ਘਰ ਗਏ ਉਹਨੂੰ ਕਹਿੰਦੇ ਵੀ ਕਿਧਰ ਆ ਗਏ ਸਾਡੇ ਘਰ ਆ ਇਹ ਹੁੰਦੇ ਫਿਰ ਮਲਾਜਮਾਂ ਦਾ ਵੱਧ ਘਟ ਬੋਲਣ ਦੇ ਪਿਆ ਇਚਾਨੀ ਮ ਬੋਲਣ ਦੇ ਪਿਆ ਇਹਨੂੰ ਇੱਥੇ ਜਾਣਦੇ ਕਿ ਆ ਵੀ ਜਦ ਤੇਰੇ ਘਰ ਦੇ ਵੀ ਇਹ ਘਰ ਵਾਲੇ ਵੀ ਤਰਾਜ ਕਰਦੇ ਕਿ ਤੂੰ ਜਾ ਇਥੋਂ ਤੇ ਇਹ ਫਿਰ ਕੁੱਥਨ ਕੁੱਥਾ ਸਾਡਾ ਹੋ ਗਏ ਤੇ ਮਲਾਜਮਾਂ ਦੀ ਵਰਦੀ ਪਾੜੀ ਆ ਪੱਗ ਲਾਈ ਆ ਫਿਰ ਇਹਦੇ ਰਿਕਾਰਡਿੰਗ ਆ ਜਿਹੜਾ ਜੋ ਵੀ ਆ ਮੁਕਦਮਾ ਨੰਬਰ 241 ਦਰਜ ਕੀਤਾ ਗਿਆ ਸਾਡੀ ਵੀ ਪੱਗ ਲੱਤੀ ਇਥੇ ਆਣ ਕੇ ਮਲਾਜਮਾਂ ਦੇ ਲਈ ਜੀ ਉਹ ਨਹੀਂ ਉਹਦਾ ਐਜੂਕੇਸ਼ਨ ਫਿਰ ਲਾਂਦਾ ਜਾਂਦਾ ਪੁਲਿਸ ਤੇ ਫਿਰ ਮਤਲਬ ਸਾਡੀ ਵੀ ਲਾਈ ਆ ਪੁਲਿਸ ਮਲਾਜਮ ਵੀ ਰੱਜੀ ਹੈ ਕੱਟ ਲੱਗਾ ਜੀ ਜਾ ਕੇ ਆ ਇਹ ਤਾਂ ਆਮ ਹੁੰਦਾ ਜੀ ਪਬਲਿਕ ਦੀ ਇਹ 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 ਤਾਂ ਪਬਲਿਕ ਦੀ ਨਹੀਂ ਮੁਲਾਜ਼ਮ ਹੀ ਸਾਡਾ ਮੁੰਡਾ ਚਲਾ ਕੇ ਗਿਆ ਆ ਹੁੰਦਾ ਹਾਂ ਜੀ ਉਹਨੇ ਬਾਬ ਤੇ ਕਾਰਵਾਈ ਕੀਤੀ ਜੀ ਹਾਂ ਜੀ ਹਾਂ ਜੀ ਕਾਤਾ ਜੀ ਰਾਤ ਦਾ 241 ਨੰਬਰ ਮਕਦਮਾ ਜੀ